ਦੁਨੀਆ ਦੇ ਵਿੱਚ ਉੱਲੂਆਂ ਦੀਆਂ 200 ਤੋਂ ਵੀ ਜ਼ਿਆਦਾ ਪ੍ਰਜਾਤੀਆਂ ਨੇ। ਵਿਗਿਆਨੀਆਂ ਦੇ ਅਨੁਸਾਰ ਉੱਲੂਆਂ ਦੇ ਵਿੱਚ ਸੁਪਰ ਟਿਊਨ ਬੁੱਧੀ ਹੁੰਦੀ ਹੈ। ਆਮ ਜੀਵਨ ਦੇ ਵਿੱਚ ਜਿਸ ਵਿਅਕਤੀ ਨੂੰ ਮੂਰਖ ਜਾਂ ਬੁੱਧੀ ਤੋਂ ਹੀਨ ਦਰਸਾਉਣਾ ਹੋਵੇ, ਦੋਸਤਾਂ ਵੱਲੋਂ ਉਸ ਦੇ ਲਈ ਉੱਲੂ ਸ਼ਬਦਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਪੰਜਾਬੀ ਮੁਹਾਵਰਿਆਂ ਦੇ ਵਿੱਚ ਉੱਲੂ ਦਾ ਪੱਠਾ ਵੀ ਇੱਕ ਪ੍ਰਸਿੱਧ ਮੁਹਾਵਰਾ ਹੈ। ਪਰ ਜੇਕਰ ਸੱਚਮੁੱਚ ਦੇ ਵਿੱਚ ਤੁਸੀਂ ਉੱਲੂ ਦਾ ਅਰਥ ਮੂਰਖ ਸਮਝਦੇ ਹੋ, ਤਾਂ ਤੁਹਾਨੂੰ ਉੱਲੂ ਦੇ ਬਾਰੇ ਪੂਰਾ ਗਿਆਨ ਨਹੀਂ ਹੈ, ਕਿਉਂਕਿ ਅਸਲ ਦੇ ਵਿੱਚ ਉੱਲੂ ਇੱਕ ਬਹੁਤ ਹੀ ਬੁੱਧੀਮਾਨ ਪੰਛੀ ਹੁੰਦਾ ਹੈ। ਕੁਦਰਤ ਨੇ ਉੱਲੂ ਨੂੰ ਖਾਸ ਗੁਣ ਦਿੱਤੇ ਹੋਏ ਨੇ। ਪੰਛੀਆਂ ਦੀ ਪ੍ਰਜਾਤੀ ਵਿੱਚ ਸਿਰਫ ਉੱਲੂ ਹੀ ਇੱਕਮਾਤਰ ਪੰਛੀ ਹੈ ਜੋ ਨੀਲੇ ਰੰਗ ਨੂੰ ਪਹਿਚਾਣ ਸਕਦਾ ਹੈ। ਇਸ ਤੋਂ ਇਲਾਵਾ ਉੱਲੂ ਨੂੰ ਕੁਦਰਤ ਵੱਲੋਂ ਇਹ ਵੀ ਗੁਣ ਬਖਸ਼ਿਆ ਹੋਇਆ ਹੈ ਕਿ ਜਦ ਉੱਲੂ ਉਡਾਨ ਭਰਦਾ ਹੈ ਤਾਂ ਕੋਈ ਵੀ ਆਵਾਜ਼ ਜਾਂ ਰੌਲਾ ਨਹੀਂ ਪੈਦਾ ਕਰਦਾ। ਉਸ ਦੇ ਖੰਭ ਇਸ ਪ੍ਰਕਾਰ ਦੇ ਨੇ ਕਿ ਜਦ ਉਹ ਉਡਾਰੀ ਲਗਾਉਂਦਾ ਹੈ ਤਾਂ ਕਿਸੇ ਤਰ੍ਹਾਂ ਦਾ ਵੀ ਸ਼ੋਰ ਪੈਦਾ ਨਹੀਂ ਹੁੰਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਉੱਲੂ ਦੇ ਬਾਰੇ ਇਸ ਤਰ੍ਹਾਂ ਦੇ ਹੀ ਰੌਚਕ ਅਤੇ ਹੈਰਾਨ ਕਰਨ ਵਾਲੇ ਤੱਥ, ਜਿਨ੍ਹਾਂ ਬਾਰੇ ਤੁਸੀਂ ਪਹਿਲਾਂ ਕਦੇ ਵੀ ਸੁਣਿਆ ਨਹੀਂ।